ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਸਾਮ ਦੀ ਜੇਲ੍ਹ ਡਿਬਰੂਗੜ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਉੱਤੇ 1 ਸਾਲ ਦੀ NSA ਹੋਰ ਵਧਾ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ? ਐਮਪੀ ਬਣੇ ਨੇ, ਉਸ ਤੋਂ ਬਾਅਦ 1 ਸਾਲ ਦੀ NSA ਹੋਰ ਉਹਨਾਂ ਦੇ ਉੱਤੇ ਵਧਾ ਦਿੱਤੀ ਗਈ ਹੈ।
ਬਿਲਕੁਲ ਬਿਲਕੁਲ, ਇਹ ਖਬਰ ਜਿਹੜੀ ਆ ਅੱਜ ਟੀਵੀ ਚੈਨਲਾਂ ਦੇ ਉੱਤੇ ਕਾਫੀ ਵੱਡੇ ਪੱਧਰ ਦੇ ਉੱਤੇ ਫੈਲੀ ਹੋਈ ਹੈ। ਤੁਹਾਨੂੰ ਪਤਾ ਹੈ ਕਿ ਖਡੂਰ ਸਾਹਿਬ ਤੋਂ ਐਮਪੀ ਦੀਆਂ ਚੋਣਾਂ ਹੋਈਆਂ, ਰਿਕਾਰਡ ਤੋੜ ਵੋਟਾਂ, 4 ਲੱਖ ਦੇ ਕਰੀਬ ਲੋਕਾਂ ਨੇ ਉਹਨਾਂ ਨੂੰ ਆਪਣਾ ਐਮਪੀ ਚੁਣਿਆ। ਸੋ ਉਹਨਾਂ 4 ਲੱਖ ਲੋਕਾਂ ਦੀ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਸਰਟੀਫਿਕੇਟ ਚੋਣ ਕਮਿਸ਼ਨ ਵੱਲੋਂ ਹਾਸਲ ਕਰ ਚੁੱਕੇ ਨੇ ਕਿ ਉਹ ਅਫੀਸ਼ੀਅਲੀ ਐਮਪੀ ਨੇ ਖਡੂਰ ਸਾਹਿਬ ਤੋਂ, ਤੇ ਉਹਨਾਂ ਦੀ NSA ਜਿਹੜੀ ਆ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਵਧਾ ਦਿੱਤੀ ਗਈ ਹੈ। ਸੋ ਇਹ ਉਹੀ ਤਰੀਕਾ ਜਿਹੜਾ ਪਹਿਲਾਂ ਤੋਂ bhagwant mann ਸਰਕਾਰ ਚਲਾਉਂਦੀ ਆ ਰਹੀ ਹੈ ਕਿ ਜਿਹੜਾ ਜਿਹੜਾ ਵੀ ਉਹਨਾਂ ਦੇ ਖਿਲਾਫ ਹੋਏਗਾ ਜਾਂ ਫਿਰ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹਨਾਂ ਦੇ ਆਉਣ ਦੇ ਨਾਲ ਪੰਜਾਬ ਦੇ ਵਿੱਚ ਤੇ ਸਾਡੀ ਜਿਹੜੀ ਪੁੱਛਗਿੱਛ ਘਟਦੀ ਹੈ, ਤੇ ਉਹਨਾਂ ਦੇ ਉੱਤੇ ਕੇਸ ਪਾਏ ਜਾਂਦੇ ਆ। ਤੇ ਇਹਦੇ ਵਿੱਚੋਂ ਉਦਾਹਰਨ ਜਿਹੜੀ ਹੈ ਉਹ ਤੁਸੀਂ ਦੇਖ ਲਓ ਵੀ ਇੱਕ ਤਾਂ ਐਮਐਲਏ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈ ਉਹ ਅੰਦਰ ਰੱਖਿਆ ਗਿਆ। ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ ਤਾਂ ਉਸੇ ਵੇਲੇ ਹੀ ਉਹਨਾਂ ਨੂੰ ਜਿੱਦਾਂ ਹੀ ਲੈ ਕੇ ਆਇਆ ਜਾਂਦਾ ਜੇਲ੍ਹ ਤੋਂ ਬਾਹਰ, ਤੇ ਉਸੇ ਵੇਲੇ ਹੀ ਨਵਾਂ ਕੇਸ ਪਾ ਕੇ ਉਹਨਾਂ ਨੂੰ ਅੰਦਰ ਸੁੱਟਿਆ ਜਾਂਦਾ ਹੈ। ਤੀਸਰੀ ਵਾਰੀ ਜਦੋਂ ਉਹ ਜ਼ਮਾਨਤ ਲੈਂਦੇ ਨੇ ਤਾਂ ਫਿਰ ਵੱਡੇ ਵਕੀਲ ਹਾਇਰ ਕਰਕੇ, ਮਹਿੰਗੇ ਵਕੀਲ ਹਾਇਰ ਕਰਕੇ ਜ਼ਮਾਨਤ ਦੇ ਵਿਰੁੱਧ ਵੀ ਪਟੀਸ਼ਨ ਜਿਹੜੀ ਉਹ ਪਾਈ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ। ਉਸ ਤੋਂ ਬਾਅਦ ਗੱਲ ਕਰੀਏ, ਭਾਨੇ sidhu ਨੇ ਕੁਛ ਜਿਹੜਾ ਹੈ ਉਹ ਆਪਣੇ ਕਹੀਏ ਕਿ ਕਾਰਵਾਈਆਂ ਜਿਹੜੀਆਂ ਸੀ ਪੰਜਾਬ ਦੇ ਵਿੱਚ ਏਜੰਟਾਂ ਰਾਹੀਂ, ਏਜੰਟਾਂ ਦੇ ਉੱਤੇ ਜਿਹੜੇ ਐਕਸ਼ਨ ਸੀਗੇ ਉਹਨੇ ਲੈਣੇ ਸ਼ੁਰੂ ਕੀਤੇ। ਉਹਦੇ ਵਿੱਚ ਉਹਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਣਾ ਵੀ ਸ਼ੁਰੂ ਕੀਤਾ ਤੇ ਉਹਨੂੰ ਵੀ ਚੱਕ ਕੇ ਅੰਦਰ ਸੁੱਟਿਆ ਗਿਆ। ਤੇ ਭਾਨੇ sidhu ਨੇ ਆਪ ਆ ਕੇ ਬਾਹਰ ਦੱਸਿਆ ਕਿ ਉਹਦੇ ਉੱਤੇ ਕਿਵੇਂ ਠੰਡੇ ਪਾਣੀ ਦੇ ਨਾਲ ਉਹਨੂੰ ਟੌਰਚਰ ਕੀਤਾ ਗਿਆ, ਠੰਡਾ ਪਾਣੀ ਸੁੱਟਿਆ ਜਾਂਦਾ ਸੀ, ਫਿਰ ਉਹਨੂੰ ਕੁੱਟਿਆ ਗਿਆ, ਵੀਡੀਓਜ਼ ਬਣਾਈਆਂ ਗਈਆਂ ਤੇ ਫਿਰ ਉਹਨੂੰ ਕਿਹਾ ਗਿਆ ਵੀ ਤੂੰ ਆਹ ਆਹ ਜਿਹੜੀਆਂ ਚੀਜ਼ਾਂ ਨੇ ਬੋਲ। ਹੁਣ ਤੀਸਰੀ ਘਟਨਾ ਜਿਹੜੀ ਇੱਕ ਆਈ ਸੀ ਸਾਹਮਣੇ, ਯੋਧਵੀਰ ਸਿੰਘ ਜੋ ਅਮਰੀਕਾ ਦੇ ਵਿੱਚ ਰਹਿਣ ਵਾਲਾ ਇੱਕ ਨੌਜਵਾਨ ਹੈ, ਤੇ ਜਦੋਂ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ ਨਾ ਤੇ ਨੌਜਵਾਨ ਬੜਾ ਸਰਗਰਮ ਸੀ, ਇਹਦਾ ਵੱਡਾ ਯੋਗਦਾਨ ਰਿਹਾ ਹੋਣਾ ਮੈਨੂੰ ਲੱਗਦਾ ਪ੍ਰਚਾਰ ਦੇ ਵਿੱਚ। ਉਸ ਵੇਲੇ ਖੁਦ ਆ ਕੇ ਪੰਜਾਬ 'ਚ ਇਹਨੇ ਵੋਟਾਂ ਪਵਾਈਆਂ ਵੀ, ਨਾਲ ਪ੍ਰਚਾਰ ਵੀ ਕੀਤਾ ਬੜੇ ਤਗੜੇ ਪੱਧਰ ਦੇ ਉੱਤੇ। ਤੇ ਉਹਨੇ ਆਪ ਦੱਸਿਆ ਕਿ ਮੇਰੀ bhagwant mann ਦੇ ਨਾਲ ਜਿਹੜੀ ਹੈ ਬਹੁਤ ਯਾਰੀ, ਮੇਰੀ ਦੋਸਤੀ ਰਹੀ ਹੈ। ਉਹਨੇ ਸਿੱਧੇ ਸ਼ਬਦਾਂ 'ਚ ਮੀਡੀਆ 'ਚ ਇਹ ਕਿਹਾ ਕਿ ਅਸੀਂ ਪੱਗ ਵੱਟ ਨਹੀਂ, ਅਸੀਂ ਪੈਗ ਵੱਟ ਭਰਾ ਸੀ। ਮਤਲਬ ਕਹਿਣ ਦਾ ਵੀ ਸ਼ਾਮ ਦਾ ਵੇਲਾ ਜਿਹੜਾ ਹੁੰਦਾ ਉਹ ਵੀ ਉਹ ਇਕੱਠੇ ਇੰਜੋਏ ਕਰਦੇ ਰਹੇ ਆ। ਸੋ ਇੰਨੀ ਯਾਰੀ, ਇੰਨੀ ਦੋਸਤੀ ਹੋਣ ਦੇ ਬਾਵਜੂਦ ਅੱਜ ਯੋਧਵੀਰ ਸਿੰਘ ਨੂੰ ਕੁੱਟਿਆ ਗਿਆ ਅਣਪਛਾਤੇ ਲੋਕਾਂ ਵੱਲੋਂ। ਕੁਝ ਲੋਕ ਜਿਹੜੇ ਆਉਂਦੇ ਨੇ ਉਹਨੂੰ ਅਗਵਾ ਕਰਕੇ ਲੈ ਜਾਂਦੇ ਆ, ਫਿਰ ਕੁੱਟਿਆ ਜਾਂਦਾ। ਤੇ ਯੋਧਵੀਰ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਂ ਫਿਰ ਵੀਡੀਓ ਇੰਟਰਵਿਊਜ਼ ਰਾਹੀਂ ਜਿਹੜੇ ਇਲਜ਼ਾਮ ਨੇ, ਦੋਸ਼ ਨੇ, ਉਹ ਆਮ ਆਦਮੀ ਪਾਰਟੀ ਸਰਕਾਰ ਜੋ ਸੱਤਾ ਦੇ ਵਿੱਚ ਆ ਉਹਦੇ ਉੱਤੇ ਹੀ ਲਾਏ ਆ। ਹੁਣ ਜਦੋਂ ਗੱਲ ਆਪਾਂ ਕਰਦੇ ਹਾਂ ਫਿਰ ਅੰਮ੍ਰਿਤਪਾਲ ਸਿੰਘ ਦੀ, ਤਾਂ ਫਿਰ ਉਹਨਾਂ ਦੇ ਨਾਲ ਇਹ ਕਿੱਥੋਂ ਸਹੀ ਤਰੀਕੇ ਦਾ ਸਲੂਕ ਕਰ ਸਕਣਗੇ? ਪਰ ਹੁਣ ਇਹਦੇ ਵਿੱਚ ਇਹ ਗੱਲ ਹੈ ਵੀ ਇਹ ਆਪਣਾ ਜ਼ੋਰ ਲਾ ਲੈਣ, ਤੇ ਹੁਣ ਦੂਸਰੇ ਪਾਸੇ ਇੱਕ ਐਮਪੀ ਨੂੰ ਬਿਨਾਂ ਕਿਸੇ ਦੋਸ਼ ਦੇ ਜਿਹੜਾ ਸਾਬਤ ਹੋਣ ਤੋਂ ਲੰਬੇ ਸਮੇਂ ਤੱਕ ਜੇਲ੍ਹਾਂ 'ਚ ਰੱਖਣਾ ਵੀ ਜਿਹੜਾ ਹੈ ਉਹ ਪੋਸੀਬਲ ਨਹੀਂ ਹੈਗਾ।
ਜੋ ਮੈਂ ਸਮਝਦਾ ਨਿੱਜੀ ਤੌਰ ਦੇ ਉੱਤੇ ਕਿ ਬਹੁਤ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਜਿਹੜੀ ਆ ਹੋ ਜਾਏਗੀ, ਉਹ ਬਾਹਰ ਆਉਣਗੇ, ਬੇਸ਼ੱਕ ਜ਼ਮਾਨਤ ਤੇ ਹੀ ਆਉਣ। ਸੋ ਉਹ ਬਾਹਰ ਆ ਜਾਣਗੇ, ਉਸ ਤੋਂ ਬਾਅਦ ਇੱਕ ਇੱਕ ਕਰਕੇ ਜਿਹੜੇ ਬਾਕੀ ਦੇ ਨੌਜਵਾਨ ਨੇ ਉਹ ਵੀ ਬਾਹਰ ਕੱਢੇ ਜਾਣਗੇ। ਸੋ ਇਹ ਰਸਤਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦੇ ਵਿੱਚ ਇਹ ਨਾ ਸਮਝੀਏ ਆਪਾਂ ਭਈ ਸਾਨੂੰ ਬੜਾ ਕਾਨੂੰਨ ਤੇ ਹੈ ਭਈ ਕਾਨੂੰਨ ਐ ਨਹੀਂ ਕਰ ਸਕਦਾ, ਕਾਨੂੰਨ ਕੱਢੂਗਾ ਉਹਨਾਂ ਨੂੰ ਬਾਹਰ। ਮੈਂ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਵੀ ਦੱਸਿਆ, ਬੇਸ਼ੱਕ ਅਸੀਂ ਕਹਿੰਦੇ ਰਹੀਏ ਜੋ ਮਰਜ਼ੀ, ਪਰ ਜਿਹੜਾ ਸਿਸਟਮ ਹੈ ਨਾ, ਜੋ ਕਿਸੇ ਵੀ ਦੇਸ਼ ਦਾ ਸਿਸਟਮ ਹੁੰਦਾ ਹੈ, ਉਹਨਾਂ ਦੇ ਜਦੋਂ ਤੁਸੀਂ ਸਿਸਟਮ ਦੇ ਵਿੱਚ ਆਓ, ਮਤਲਬ ਕਹਿਣ ਦਾ ਵੀ ਜਿਹੜਾ ਵੋਟਾਂ ਦਾ ਉਹਨਾਂ ਦਾ ਇੱਕ ਸਿਸਟਮ ਹੈ, ਤੁਸੀਂ ਜਦੋਂ ਉਹਦੇ ਵਿੱਚ ਆ ਜਾਂਦੇ ਹੋ ਕਿ ਹਾਂ ਠੀਕ ਹੈ ਅਸੀਂ ਵੋਟਾਂ ਰਾਹੀਂ ਆਵਾਂਗੇ ਅੱਗੇ, ਫਿਰ ਉਹ ਤੁਹਾਨੂੰ ਅਲਾਉ ਕਰਦੇ ਨੇ। ਫਿਰ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਨਹੀਂ ਤੁਹਾਨੂੰ ਵੋਟਾਂ ਨਹੀਂ ਲੜਨ ਦੇਣੀਆਂ, ਤੁਸੀਂ ਤਾਂ ਐਂ, ਤੁਸੀਂ ਤਾਂ ਓਂ। ਉਹ ਤਾਂ ਚਾਹੁੰਦੇ ਨੇ ਕਿ ਤੁਸੀਂ ਚੋਣਾਂ ਦੇ ਵਿੱਚ ਖੜੋ, ਤੁਸੀਂ ਵੋਟਾਂ 'ਚ ਖੜੋ। ਤੁਸੀਂ ਅਕਸਰ ਡਿਬੇਟਾਂ ਦੇਖੀਆਂ ਹੋਣੀਆਂ ਨੈਸ਼ਨਲ ਟੀਵੀ ਦੀਆਂ, ਉਹ ਕਈ ਵਾਰ ਜਿਹੜੇ ਬਾਹਰ ਬੈਠੇ ਖਾਲਿਸਤਾਨੀ ਨੇ ਉਹਨਾਂ ਨੂੰ ਕਿਹਾ ਨਹੀਂ ਜਾਂਦਾ ਕਿ ਯਹਾਂ ਪਰ ਆਓ, ਅਗਰ ਆਪਕੋ ਲੱਗਤਾ ਹੈ ਕਿ ਲੋਗ ਖੁਸ਼ ਨਹੀਂ ਹੈ तो आके यहाँ पर वोटिंग सिस्टम पार्टी बनाइए एक, फिर वोटा वो लोगों से वोटें मांगिए, अगर लोग आपको एक्सेप्ट करेंगे अलग देश के लिए तो आपकी सरकार बनेगी, तो आप बना लेना। ਮਤਲਬ ਕਿ ਉਹ ਸੱਦਾ ਦਿੱਤਾ ਜਾਂਦਾ ਖੁੱਲੇ ਤੌਰ ਦੇ ਉੱਤੇ ਸਿਸਟਮ ਵੱਲੋਂ ਕਿ ਆਓ ਇੱਥੇ ਆ ਕੇ ਚੋਣਾਂ ਲੜੋ, ਵੋਟਾਂ ਲੜੋ, ਤੇ ਜੇ ਲੋਕ ਤੁਹਾਡੇ ਨਾਲ ਹੋਣਗੇ ਭਾਈ ਬਣਾ ਲੈਣਗੇ। ਸੋ ਮਤਲਬ ਕਹਿਣ ਦਾ ਮੇਰੇ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵੋਟਾਂ ਦੇ ਵਿੱਚ ਖੜੇ ਹੋਣਾ, ਉਹ ਤੁਹਾਨੂੰ ਕੀ ਲੱਗਦਾ ਭਈ ਇੱਕ ਤਾਂ ਇਹਨਾਂ ਵੱਲੋਂ ਤਾਂ ਇਹ ਆ ਵੀ ਚਲੋ ਘੱਟੋ ਘੱਟ ਸਾਡੇ ਨੌਜਵਾਨ ਬਾਹਰ ਆ ਜਾਣਗੇ, ਇਹ ਇਸ ਗੱਲੋਂ ਸੋਚ ਕੇ ਜਿਹੜੀਆਂ ਲੜੀਆਂ ਗਈਆਂ ਇਲੈਕਸ਼ਨ ਹੈ। ਸਿਸਟਮ ਚਾਹੁੰਦਾ ਤੇ ਉਹਨਾਂ ਨੂੰ ਪ੍ਰਵਾਨਗੀ ਨਾ ਦਿੰਦਾ, ਸਿਸਟਮ ਚਾਹੁੰਦਾ ਤੇ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਹੈ ਉਹ ਰੱਦ ਕਰ ਦਿੰਦਾ, ਪਰ ਨਹੀਂ, ਉਹਨਾਂ ਨੇ ਕਿਹਾ ਕਿ ਬਿਲਕੁਲ ਤੁਸੀਂ ਜੇਕਰ ਇੱਕ ਬਾਗੀ ਸੁਰ ਸੀ ਤੁਹਾਡੀ ਤੇ ਜੇ ਅੱਜ ਤੁਸੀਂ ਸਾਡੇ ਸਿਸਟਮ ਦੇ ਵਿੱਚ ਆ ਕੇ ਵੋਟਾਂ ਲੜਨਾ ਚਾਹੁੰਦੇ ਹੋ ਤਾਂ ਬੇਸ਼ੱਕ ਆਓ। ਉਹਨਾਂ ਨੇ ਅਲਾਓ ਕੀਤਾ, ਵੋਟਾਂ ਪਈਆਂ, 4 ਲੱਖ ਵੋਟਾਂ ਵੀ ਪਈਆਂ ਤੇ ਹੁਣ ਉਹ ਐਮਪੀ ਵੀ ਬਣ ਚੁੱਕੇ ਆ। ਇਹਦਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਸਰਕਾਰ ਦੇਖਦੀ ਪਈ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਖ ਕਿੱਦਾਂ ਦਾ, ਕੀ ਉਹ ਕਰਦੇ ਨੇ, ਕਿੰਨੀਆਂ ਕੁ ਬਾਗੀ ਸੁਰਾਂ ਹਜੇ ਵੀ ਹੈਗੀਆਂ ਜਾਂ ਸਾਰੀ ਗੱਲਬਾਤ ਹੈ। ਸੋ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਇਹ ਜਿਹੜਾ ਜ਼ਮਾਨਤ ਤੇ ਉਹਨਾਂ ਨੂੰ ਬਾਹਰ ਲਿਆਂਦਾ ਜਾਊਗਾ, ਫਿਰ ਦੇਖਿਆ ਜਾਊਗਾ, ਚੈੱਕ ਕੀਤਾ ਜਾਊਗਾ। ਸੋ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਹੈ ਕਿ ਵੋਟਾਂ 'ਚ ਉਹਨਾਂ ਦਾ ਖੜੇ ਹੋਣ ਦਾ ਫੈਸਲਾ ਜਿਹੜਾ ਉਹ ਗਲਤ ਸੀ, ਪਰ ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ ਵੀ ਸਿਸਟਮ ਵੀ ਚਾਹੁੰਦਾ ਹੈ ਵੀ ਤੁਸੀਂ ਸਾਡੇ ਸਿਸਟਮ ਦੇ ਵਿੱਚ ਆ ਕੇ ਆਪਣੀ ਗੱਲ ਜਿਹੜੀ ਹੈ 100 ਵਾਰੀ ਕਰੀ ਜਾਓ। ਹੁਣ ਜਿਵੇਂ ਤੁਸੀਂ ਦੇਖੋ ਨਾ, ਮੈਂ ਉਦਾਹਰਨ ਦੇਵਾਂ ਤੁਹਾਨੂੰ ਸਿਮਰਨਜੀਤ ਸਿੰਘ mann ਹੋਰਾਂ ਦੀ, ਉਹ ਗੱਲ ਜਦੋਂ ਖਾਲਿਸਤਾਨ ਦੀ ਕਰਦੇ ਆ ਤੇ ਉਹਨਾਂ ਦੇ ਉੱਤੇ ਕੋਈ ਵੀ ਚਾਰਜ ਨਹੀਂ ਲੱਗਦੇ, ਉਹਨਾਂ ਨੂੰ ਜੇਲ੍ਹ 'ਚ ਨਹੀਂ ਸੁੱਟਿਆ ਜਾਂਦਾ। ਹੁਣ ਜਿਹੜੇ ਲੋਕ ਹੋਰ ਨੇ, ਭਾਵੇਂ ਕੋਈ ਆਮ ਨੌਜਵਾਨ ਇੰਡੀਵਿਜੂਅਲੀ ਗੱਲ ਕਰਦੇ ਆ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਗਰਮ ਕੋਈ ਤੱਤੀ ਗੱਲ ਕਰਦਾ, ਉਹਨੂੰ ਫੜ ਲਿਆ ਜਾਂਦਾ। ਉਹਦਾ ਕਾਰਨ ਇਹੀ ਹੈ ਕਿ ਜਿਹੜੇ ਭਾਈ ਸਿਮਰਨਜੀਤ ਸਿੰਘ mann ਹੋਰੀ ਨੇ, mann ਸਾਹਿਬ ਨੇ, ਉਹ ਭਾਰਤੀ ਸਿਸਟਮ ਦੇ ਅੰਦਰ ਇੱਕ ਪਾਰਟੀ ਬਣਾ ਕੇ ਲੱਗੇ ਹੋਏ ਨੇ।
ਸੋ ਫਿਰ ਭਾਰਤੀ ਸਿਸਟਮ ਨੂੰ ਇਹ ਨਹੀਂ ਲੱਗਦਾ ਵੀ ਸਾਨੂੰ ਇਹਨਾਂ ਤੋਂ ਖਤਰਾ ਹੈਗਾ। ਪਰ ਇਹਦੇ ਵਿੱਚ ਪੋਜ਼ਿਟਿਵ ਗੱਲ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਆਪਣੀ ਗੱਲ ਹੈ, ਤੁਹਾਡੀ ਸਿੱਖੀ ਦੀ ਗੱਲ ਹੈ, ਜਾਂ ਫਿਰ ਤੁਸੀਂ ਜੋ ਵੀ ਗੱਲਾਂ ਰਾਜਨੀਤਿਕ ਲੈਵਲ ਤੇ ਕਰਦੇ ਹੋ, ਉਹ ਤੁਹਾਨੂੰ ਗੱਲਾਂ ਕਰਨ ਦੀ ਖੁੱਲ੍ਹ ਜਿਹੜੀ ਆ ਉਹ ਮਿਲ ਜਾਂਦੀ ਹੈ। ਸੋ ਇਹ ਕਿਤੇ ਵੀ ਮੈਨੂੰ ਲੱਗਦਾ ਮਾੜਾ ਨਹੀਂ ਹੈ। ਤੇ ਅੱਜ ਜੇ ਸਾਡੀ ਸਭ ਤੋਂ ਵੱਡੀ ਲੋੜ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਬਾਹਰ ਆਉਣ, ਉਹਦੇ ਲਈ ਸਾਨੂੰ ਜੇ ਚੋਣਾਂ ਵੀ ਲੜਨੀਆਂ ਪੈਣ ਤੇ ਉਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਹੈ। ਬਾਕੀ ਰਹੀ ਗੱਲ ਜਿਹੜੀ NSA ਵਧਾ ਦਿੱਤੀ ਗਈ ਹੈ, ਉਹਦੇ ਉੱਤੇ ਹੁਣ ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਾਂ ਜ਼ਮਾਨਤ ਜਾਂ ਫਿਰ ਹੋਰ ਤਰੀਕਿਆਂ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਜੀ।
ਜੀ ਦਲਜੀਤ ਸਿੰਘ ਜੀ, ਜਿੱਦਾਂ ਕਿ ਲੋਕ ਇਸ ਮਾਮਲੇ ਵਿੱਚ ਕੋਈ ਹੋਰ ਵੱਡੀ ਅਪਡੇਟ ਸਾਹਮਣੇ ਆਉਂਦੀ ਹੈ, ਉਹ ਤੁਹਾਡੇ ਨਾਲ ਰੁਖ ਦੁਬਾਰਾ ਕਰਾਂਗੇ ਤੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਅਸੀਂ ਸਭ ਤੋਂ ਪਹਿਲਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਦਲਜੀਤ ਸਿੰਘ ਜੀ।
ਧੰਨਵਾਦ, ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ।
ਜੀ, ਤੇ ਹੁਣ ਵੇਲਾ ਹੋ ਗਿਆ pride punjab TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।